ਕੰਨੀ ਤੋਂ ਲੱਗੇ ਆ। ਓ ਵੱਧ ਗਿਆ ਓਏ।
ਆਹ ਗੁੱਡਾ ਹੁਣ ਉਡਾਵਾਂਗੇ ਤੇ ਅਸੀਂ ਹੁਣ ਲੈ ਕੇ ਜਾਂਦੇ ਆਂ। ਤੂੰ ਅੱਗੋਂ ਪਿੱਛੋਂ ਫੜ ਲੈ, ਮੈਂ ਅੱਗੋਂ ਫੜ ਲੈਨਾ। ਓ ਤੁਹਾਡਾ ਉਹ ਥੱਲੇ ਵੜ ਗਿਆ ਤੇ ਆਂਟੀ ਨੇ ਤੋੜ ਲਿਆ। ਹੁਣ ਮਿੱਤਰੋ ਗੁੱਡੀ ਉਡਾਉਂਦੇ ਉਡਾਉਂਦੇ ਲੱਗ ਗਈ ਆ ਜੀ ਭੁੱਖ, ਤੇ ਇੱਧਰ ਆਏ ਆ ਜੀ ਅਸੀਂ ਹੁਣ ਭਟੂਰੇ ਖਾਣ ਸਾਰੇ ਜਣੇ।
ਆਈ ਬੋ! ਹੋ ਗਿਆ ਜੇ, ਹੋ ਗਿਆ ਜੇ, ਹੋ ਜੇ।
ਮਿੱਤਰੋ ਐਡਾ ਜ਼ਿਆਦਾ ਭਾਰਾ ਈ, ਤੁਸੀਂ ਮੇਰੀਆਂ ਉਂਗਲਾਂ ਵੇਖੋ, ਸਾਰੇ ਦਸਤਾਨੇ ਇਹਨੇ ਪਾੜ ਤੇ ਜੇ। ਮਿੱਤਰ ਭਰਾ ਪੂਰੇ ਨੱਚਣ ਡਏ ਆ, ਕਹਿੰਦੇ ਨੱਚਣਾ ਹੁਣ। ਅੱਜ ਫਾਈਨਲੀ ਮਿੱਤਰੋ ਉਹ ਦਿਨ ਆ ਗਿਆ ਜੀ। ਅੱਜ ਮਿੱਤਰੋ ਆ ਜੀ ਲੋਹੜੀ, ਤੇ ਲੋਹੜੀ ਦੀਆਂ ਸਾਰਿਆਂ ਨੂੰ ਹੁਣ ਲੱਖ ਲੱਖ ਵਧਾਈਆਂ।
ਬਹੁਤ ਬਹੁਤ ਮੁਬਾਰਕਾਂ ਜੀ।
ਤੇ 5 ਸਾਲਾਂ ਦਾ ਰਿਕਾਰਡ ਟੁੱਟ ਗਿਆ ਜੀ ਅੱਜ। ਹਵਾ ਚੱਲ ਪਈ ਜੇ ਮਿੱਤਰੋ ਪੂਰੀ ਧੂੰਆਂ ਧਾਰ। ਸਵੇਰ ਦਾ ਸਮਾਂ ਹੋ ਗਿਆ ਜੇ ਮਿੱਤਰੋ, 9 ਵੱਜ ਗਏ ਜੇ ਤੇ ਗੁੱਡੀ ਵੀ ਪੂਰੀ ਉੱਡਣ ਡਈ ਆ। ਤੇ ਇੱਧਰ ਵੇਖੋ ਗੈਂਗ ਪਾਰਟੀ ਚੜ੍ਹ ਗਈ ਆ ਉੱਤੇ।
ਪੂਰੀ ਗੈਂਗ ਪਾਰਟੀ ਆ।
ਕੋਈ ਮਿੱਤਰੋ ਅੱਜ ਟਿਕਣ ਨਹੀਂ ਦੇਣਾ। ਤੇ ਤੁਹਾਨੂੰ ਮਿੱਤਰੋ ਹੁਣ ਬਹੁਤ ਬਹੁਤ ਵਧਾਈਆਂ। ਅੱਜ ਅਸੀਂ ਤੁਹਾਨੂੰ ਅਜਨਾਲੇ ਦੀ ਲੋਹੜੀ ਦਿਖਾਵਾਂਗੇ। ਤੇ ਜਿਹੜੇ ਵੀ ਵੀਰ ਭਰਾ ਵੀਡੀਓ ਤੇ ਨਵੇਂ ਨੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅਸੀਂ ਹੁਣ ਤੁਹਾਨੂੰ ਦਿਖਾਵਾਂਗੇ ਸਾਰੀ ਲੋਹੜੀ। ਦੌੜਦਾ ਹੋਇਆ ਹਵਾ ਤੇ ਨਜ਼ਾਰੇ ਲਿਆ ਤੇ ਜੇ ਹਵਾ ਨੇ। ਹਵਾ ਵਧੀਆ ਏ, ਬਹੁਤ ਜ਼ਿਆਦਾ ਵਧੀਆ ਹਵਾ। ਤੇ ਤਾਂ ਕੋਠੇ ਤੋਂ ਗੁੱਡੇ ਵੀ ਬੜੇ ਉੱਡਣ ਡਏ ਆ। ਹਾਂ।
ਬਾੜੀ ਆਏ ਗੁੱਡੀ ਬਹੁਤ ਉੱਡਣੀ ਅੱਜ।
ਵੱਢਦੀ ਓਏ। ਮਿੱਤਰੋ, ਹੁਣ ਅਸੀਂ ਬਾਜ਼ਾਰ ਚੱਲੇ ਆਂ ਜੀ ਗਲਵਸ ਲੈਣ ਗੁੱਡੀਆਂ ਵਾਲੇ। ਉਹਨਾਂ ਪੂਰੀ ਸੇਫਟੀ ਆ ਉਂਗਲਾਂ ਦੀ, ਉਦਾਂ ਤਾਂ ਚੀਰੇ ਹੀ ਬੜੇ ਆਉਂਦੇ ਲੈ ਵੀ। ਮੈਂ ਕਿਹਾ ਉਹ ਚਲੋ ਗਲਵਸ ਲੈ ਆਈਏ। ਉਹ ਗਿਆ ਈ ਓਏ। ਉਹ ਗੁੱਡਾ ਝਾੜਤਾ ਈ ਇਹਨੇ। ਮਿੱਤਰੋ, ਗੁੱਡੀ ਹਵਾ ਫੇਰ ਘੁੰਮਣ ਡਈ ਆ, ਪਰ ਹਵਾ ਬੰਦ ਨਹੀਂ ਹੁੰਦੀ, ਜਿਹੜੀ ਕਿ ਬਹੁਤ ਵਧੀਆ ਗੱਲ ਆ। ਬਾਕੀ ਮਾਹੌਲ ਚਾਲ ਤੇ ਬਣਿਆ ਹੀ ਪਿਆ ਪੂਰਾ ਗੁੱਡੀ ਦਾ। ਹੁਣ ਮਿੱਤਰੋ ਗੁੱਡੀ ਉਡਾਉਂਦੇ ਉਡਾਉਂਦੇ ਲੱਗ ਗਈ ਆ ਜੀ ਭੁੱਖ, ਤੇ ਇੱਧਰ ਆਏ ਆ ਜੀ ਅਸੀਂ ਹੁਣ ਭਟੂਰੇ ਖਾਣ ਸਾਰੇ ਜਣੇ। ਤੇ ਕਿਰਾਏ ਆ, ਆ ਗਏ ਆ ਜੀ ਸਾਡੇ ਭਟੂਰੇ, ਮਿਲਦੇ ਤੁਹਾਨੂੰ ਮਿੱਤਰੋ ਖਾ ਕੇ। ਮਿੱਤਰੋ, ਖਾ ਪੀ ਕੇ ਫੇਰ ਅਸੀਂ ਆ ਗਏ ਆ ਜੀ ਮੈਦਾਨ 'ਚ, ਤੇ ਹੁਣ ਫੇਰ ਗੁੱਡੀਆਂ ਉਡਾਵਾਂਗੇ। ਤੇ ਹਵਾ ਮਿੱਤਰੋ ਹੁਣ ਫੇਰ ਸਿੱਧੀ ਹੋ ਗਈ ਆ। ਪਹਿਲਾਂ ਹਵਾ ਇਸ ਸਾਈਡ ਸੀ, ਹੁਣ ਇੱਧਰ ਹੋ ਗਈ ਆ ਹਵਾ। ਮੁੰਡੇ ਬੁੱਕਣ ਡਏ ਖਾ ਖਾ ਭਟੂਰੇ। ਮਿੱਤਰੋ, ਹੁਣ ਅਸੀਂ ਕੈਨੇਡਾ ਉਡਾਉਣ ਲੱਗੇ ਆ ਤੇ ਤੁਹਾਨੂੰ ਦਿਖਾਉਂਦੇ ਨਾਲੇ। Canada, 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 Canada ਈ ਬਈ। ਓਹੋ, ਤਸਮਾ ਖੁੱਲ੍ਹ ਗਿਆ ਈ। ਆ ਚਰਖੜੀ ਸਹੀ ਤਰ੍ਹਾਂ ਫੜ ਵਿਸ਼ਵ।
ਓ ਗੁੱਡਾ ਐਡੀ, ਉਹ ਗਿਆ ਈ ਥੱਲੇ। ਲੈ।
ਓਏ।
ਕਹਿੰਦੇ ਕੋਠੇ ਚੜ੍ਹ ਕੇ ਮਾਰੀਆਂ ਗੋਲੀਆਂ, ਉਹ ਗਿਆ ਈ ਗੁੱਡਾ ਫੇਰ ਥੱਲੇ। ਓ ਯਾਰ, ਉਹ ਪਿੱਛੇ ਹੋ ਕੇ ਫੜਨਾ ਵਿਸ਼ਵਾ, ਹਾਂ, ਲਾਗੋਂ ਜੇ ਫੜ। ਹੌਲੀ ਹੌਲੀ ਉਡਾ ਨਾ ਤੂੰ ਵੀ ਯਾਰ, ਇੱਕ ਤੇ ਉਹ ਉਦਾਂ ਹੀ ਉਡਾਈ ਜਾਨਾ। ਓਏ, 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 ਵੇਖੀਂ, ਵੇਖੀਂ, ਵੇਖੀਂ। ਓ ਯਾਰ ਅਮਨ, ਤੈਨੂੰ ਗੁੱਡਾ ਹੀ ਨਹੀਂ ਉਡਾਉਣਾ ਆਉਂਦਿਆ।
ਆ ਵੇ ਯਾਰ, ਡੋਰ ਅੜਦੀ ਮੈਂ।
ਤੂੰ ਫੜ, ਮੈਂ ਉਡਾਉਣਾ। ਆ ਫੜ ਫਿਰ। ਗੁੱਡਾ ਭਾਰਾ ਜ਼ਿਆਦਾ ਈ। ਓ ਬਾਬਾ, ਡੋਰ ਛੱਡ।
ਦੱਸ ਹੁਣ ਕੀ ਹੁੰਦਾ? ਹੁਣ ਤੇ ਮੈਂ ਉਡਾਉਂਦੇ ਆ।
ਓ ਗੁੱਡਾ, ਗੁੱਡਾ ਗਿਆ ਈ ਗੁੱਡਾ। ਓਏ ਹਟ ਆਈ, ਹਟ ਆਈ ਓਏ। ਕੰਨੀ ਨਹੀਂ, ਕੰਨੀ, ਕੰਨੀ ਨਹੀਂ, ਕੰਨੀ।
ਮਾਮਾ ਜਾਂਦਾ ਹੀ ਆ ਉਹਨੂੰ ਪਾਣੀ ਦੀ ਗੱਲ ਈ।
ਜਾਂਦਾ ਹੀ ਆ ਹੁਣ।
ਧੁੱਪ 'ਚ ਦੇਖਦਾ ਕੋਈ ਨਹੀਂ ਤਾਂ ਗੁੱਡਾ ਉਹਨੂੰ ਜਾਂਦਾ ਘੜੀ ਮੁੜੀ। ਬਬਲੂ।
ਆਵੇ ਕੀ ਆ? ਆ ਕੀ ਆ ਸਿਆਪਾ ਆ?
ਜਾਣ ਦੇ।
ਪੇਚਾ ਪੈ ਗਿਆ ਵਿਸ਼ਵਾ, ਵਿਸ਼ਵਾ।
ਮੈਂ ਕਰਾਂ?
ਪੈ ਗਿਆ ਈ। ਆ ਗਿਆ ਈ। ਓ ਤੇ ਛੱਡ। ਉਹ ਪਿੱਛੇ ਪਰੇ ਹੋ ਗਿਆ।
ਭੈ ਜ਼ੂਮ ਕਰਨ ਲੱਗਾ ਤੇ ਗੁੱਡਾ ਉੱਡ ਗਿਆ।
ਓ ਗੁੱਡਾ ਸਾਡਾ ਉਹ ਥੱਲੇ ਵੜ ਗਿਆ ਤੇ ਆਂਟੀ ਨੇ ਤੋੜ ਲਿਆ। ਹੁਣ ਨਵਾਂ ਗੁੱਡਾ ਉਡਾਵਾਂਗੇ।
ਓ ਮਿੱਤਰਾਂ ਨੇ ਗੁੱਡਾ ਢੁੰਮ ਲਿਆ ਜੇ। ਓਏ, ਬਹੁਤ ਕਰਦੇ ਓਏ। ਆਪਣਾ ਵੀ ਟੁੱਟ ਗਿਆ। ਓਏ, ਆਪਣਾ ਵੀ ਟੁੱਟ ਗਿਆ। ਆ ਜਾਂਦਾ ਜੇ ਮਿੱਤਰੋ ਗੁੱਡਾ। ਉਹ ਢੁੰਮਿਆ ਸੀ।
ਮਿੱਤਰੋ, ਅੱਜ ਲੋਹੜੀ ਜੇ ਤੇ ਲੋਹੜੀ ਤੇ ਵੀ ਨਹੀਂ ਲੋਕੀ ਡੋਰ ਛੱਡਣ ਦੇ, ਡੋਰ ਪੂਰੀ ਫੜ ਕੇ, ਡੋਰ ਪੂਰੀ ਲੁੱਟਣ ਦੇ ਲੋਕੀ। ਆਹ ਵੇਖ ਲਓ, ਇਧਰੋਂ ਕਿਸੇ ਨੇ ਡੋਰ ਫੜੀ ਆ, ਬੜੀ ਡੋਰ ਲੁੱਟਣ ਦੇ ਜੇ। ਆਹ ਵੇਖੋ, ਜਿਹੜੀਆਂ ਪੈਕਟਾਂ 'ਚ ਨਿੱਕੀਆਂ ਨਿੱਕੀਆਂ ਗੁੱਡੀਆਂ ਹੁੰਦੀਆਂ, ਉਹ ਵੀ ਲੋਕੀ ਉਡਾਉਂਦੇ ਜੇ। ਅੱਜ ਹਵਾ ਬੜੀ ਵਧੀਆ ਨਾ, ਇਸ ਕਰਕੇ ਉੱਡਣ ਦੀ ਉਹ ਵੀ ਗੁੱਡੀ। ਆਹ ਵੇਖੋ ਨਿੱਕੀ ਜੀ। ਤੇ ਹੁਣ ਮਿੱਤਰੋ, ਅਸੀਂ ਆਹ ਗੁੱਡੇ ਉਡਾਉਣ ਲੱਗੇ ਆਂ, ਡੇਢ ਤਾਵੇ। ਤੇ ਅਸੀਂ ਤੁਹਾਨੂੰ ਹੁਣ ਗੁੱਡਿਆਂ ਦਾ ਮਿੱਤਰੋ ਪੇਚੇ ਪੂਚੇ ਦਿਖਾਵਾਂਗੇ। ਪਹਿਲਾਂ ਤੇ ਮਿੱਤਰੋ ਅਸੀਂ ਨਹੀਂ ਤੁਹਾਨੂੰ ਦਿਖਾ ਸਕਦੇ, ਸਮਾਂ ਮਿੱਤਰੋ ਹੋ ਗਿਆ ਜੇ ਦੁਪਹਿਰ ਦੇ 3:30 ਵੱਜ ਗਏ ਜੇ। ਪੂਰੀ ਮਿੱਤਰੋ ਬੜੀਆਂ ਘੈਂਟ ਘੈਂਟ ਗੁੱਡੇ ਉੱਡਣ ਦੇ ਜੇ ਅੱਗੋਂ ਵੀ, ਪੂਰੇ ਘੈਂਟ ਘੈਂਟ। ਉਹ ਆ ਚੱਲਾ ਜੇ ਪਹਿਲਾ ਗੁੱਡਾ ਸਾਡਾ ਘਰੋਂ ਬਾਹਰ। ਪਹਿਲਾਂ ਤੇ ਤਲਾਵਾਂ ਵਾ ਦੂਜੇ ਨੂੰ ਪਾਈਆਂ ਸੀ। ਚੱਲ ਇਹੋ ਉਡਾ ਦੇ। ਮਿੱਤਰੋ, ਇੱਕ ਗੱਲ ਜੇ, ਗੁੱਡੀ ਅਸੀਂ ਬੜੀ ਝਾੜੀ ਜੇ, ਪਰ ਵਧਾ ਵਧਾ ਕੇ ਇੱਕ ਵਾਰੀ ਗੁੱਡਾ ਉੱਡ ਜਾਂਦਾ ਸੀ ਨਾ, ਫੇਰ ਵਾਧੂ ਵੱਢੀਆਂ ਜਾਂਦੀਆਂ ਸੀ। ਵੀਡੀਓ ਬਣਾਉਣ ਲਈ ਮਿੱਤਰੋ ਕੋਈ ਵਿਹਲਾ ਨਹੀਂ, ਇਸ ਕਰਕੇ ਹੁਣ ਮੈਂ ਹੋਇਆ ਵਿਹਲਾ ਤੇ ਇੱਧਰ ਮਿੱਤਰ ਭਰਾ ਉਡਾਉਂਦੇ ਹੁਣ ਗੁੱਡੀਆਂ ਪੂਰੀਆਂ। ਵੇਖਿਓ ਹੁਣ ਧੱਕ ਪਊਗੀ। ਓਏ ਗੁੱਡਾ ਖਰਾਬ ਈ, ਕੰਨੀ ਖਾਂਦਾ ਈ ਕੰਨੀ। ਉਹ ਗੁੱਡੇ ਦੀ ਡੋਰ ਪੈ ਨਹੀਂ ਓਏ। ਪਿੱਛੇ ਗੁੱਡੇ ਦੀ ਭਾਵੇਂ ਡੋਰ ਇੱਥੇ ਕਿਤੇ ਹੋਵੇ। ਓਏ ਨਾ, ਤਾਂਹ ਨੂੰ ਕਰਕੇ ਰੱਖ। ਨਹੀਂ ਹੈਗੀ, ਨਹੀਂ ਹੈਗੀ, ਲੰਘ ਗਈ ਉਹ। ਓਹ, ਗੁੱਡੀਆਂ ਮਿੱਤਰੋ ਪੂਰੀਆਂ। ਸਿੱਧਾ ਕਰ, ਸਿੱਧਾ ਕਰ ਗੁੱਡੀ ਨੂੰ। ਆਹ, ਬਸ ਇਦਾਂ ਰੱਖ ਸਿੱਧਾ ਕਰਕੇ ਭੈਣ। ਪੂਰੀ ਯੈਸ ਕਰਾ ਦੇ ਬਸ। ਧਿਆਨ ਨਾਲ, ਅੱਗੇ ਗੁੱਡੇ ਵੀ ਬੜੇ ਈ ਇੱਧਰ ਲਾਗੇ। ਗੁੱਡਾ ਓਏ ਕਹਿਣ ਨੂੰ ਚੱਲ ਗਿਆ ਈ।
ਕਰ ਕਰ ਤਾਂਹ ਕਰ, ਆ ਮੱਛੀ ਨੂੰ ਚੁੱਕ ਦੇ, ਮੱਛੀ ਨੂੰ। ਉਹ ਗੁੱਡਾ ਪੈ ਗਿਆ ਈ, ਉਹ ਗੁੱਡਾ ਪੈ ਗਿਆ ਈ, ਗੁੱਡਾ ਪੈ ਗਿਆ ਈ। ਰੁਕ ਜਾ, ਰੁਕ ਜਾ, ਗੁੱਡਾ ਪੈ ਚੱਲਾ ਈ। ਪੈ ਗਿਆ ਈ, ਪੈ ਗਿਆ, ਪੈ ਗਿਆ, ਪੈ ਗਿਆ ਈ। ਆਹ ਗੁੱਡਾ ਪਿਆ ਜੇ ਮਿੱਤਰੋ। ਆ ਗਿਆ ਈ ਓਏ। ਆਪਣਾ ਮਿੱਤਰੋ ਆ ਜੇ। ਤਾਂਹ ਰੱਖ ਓਏ, ਉਹ ਸਾਹਮਣੇ ਉਹ ਉੱਤੇ ਆਸਟ੍ਰੇਲੀਆ ਵੀ ਹੈਗਾ ਈ ਓਏ। ਓਏ ਆਹੋ, ਓਏ ਉਹ ਵੀ। ਓਏ ਆਹ ਗੁੱਡੇ ਦੀ ਡੋਰ ਈ। ਓਏ। ਓ ਪੈ ਗਈ ਡੋਰ ਓਏ, ਪੈ ਗਈ। ਉਹ ਉੱਡਣ ਡਿਆ ਈ। ਇਹ ਲਾ ਲਾ ਪੇਚਾ ਲਾ ਔਰ ਨਾ। ਘਲਾ ਘਲਾ ਪੇਚਾ ਘਲਾ ਔਰ ਨਾ। ਉਹ ਵੱਢਿਆ ਗਿਆ ਏ ਮਿੱਤਰੋ। ਉਹ ਵੇਖੋ। ਵੱਢਿਆ ਗਿਆ ਏ। ਐਡੀਆਂ ਐਂਡ ਐਂਡ ਗੁੱਡੀਆਂ ਉੱਡਣ ਡੀਆਂ ਨਾ, ਜਿਹਦਾ ਕੋਈ ਹਿਸਾਬ ਹੀ ਨਹੀਂ। ਆਪਣੇ ਕੋਠੇ ਤੇ ਹੀ ਵਾਹਵਾ ਹੀ ਜਣੇ ਉਡਾਉਂਦੇ ਆ ਤੇ ਇੱਥੇ ਪੂਰਾ ਕਮਲ ਪੈ ਜਾਂਦਾ ਕੋਠੇ ਤੇ ਹੀ, ਗੁੱਡੀਆਂ ਹੀ ਗੁੱਡੀਆਂ, ਆਪਸ 'ਚ ਹੀ ਪੇਚੇ ਪੂਚੇ ਪੈ ਜਾਂਦੇ ਆ। ਆਹ ਵੇਖੋ ਕੋਠੇ ਤੇ ਪੂਰੀਆਂ ਗੁੱਡੀਆਂ ਹੀ ਗੁੱਡੀਆਂ ਹੋਈਆਂ ਪਈਆਂ ਜੇ। ਆਹ ਵੇਖੋ ਆਪਣੇ ਪੇਚੇ ਲੱਗੇ ਪਏ ਜੇ ਇੱਕ ਦੂਜੇ ਨਾਲ। ਐਦਾਂ ਕੰਮ ਬੜਾ ਖਰਾਬ ਹੋਣ ਡਿਆ ਜੇ। ਆ ਪੂਰਾ ਕਮਲ ਪਿਆ ਜੇ ਇੱਧਰ। ਆਹ ਵੇਖ ਲਓ, ਸਾਰਿਆਂ ਦੇ ਪੇਚੇ ਪੈ ਗਏ ਆਪਸ 'ਚ ਹੀ। ਆਹ ਵੇਖੋ, ਲੈ ਤਿੰਨ ਚਾਰ ਆਪਸ 'ਚ ਹੀ ਪੈ ਗਏ ਪੇਚੇ।
ਇਹ ਉਡਾਉਣ ਲੱਗੇ ਜੀ ਇੱਕ ਡੇਢ ਤਾਵਾ ਪਾਕਿਸਤਾਨੀ ਡਿਜ਼ਾਈਨ। ਵੇਹਨੇ ਹੁਣ ਕੀ ਕਰਕੇ ਆਂਦੇ। ਓਏ ਹੋਏ।
ਆ ਮਿੱਤਰੋ, ਮੈਂ ਗਲਵਸ ਨਹੀਂ ਨਾ ਪਾਏ, ਹੁਣ ਮੈਂ ਲਾਏ ਆ। ਬੜਾ ਮਾੜਾ ਹਾਲ ਹੋਣ ਡਿਆ ਜੇ ਹੱਥਾਂ ਦਾ। ਡੋਰ ਪੈ ਗਈ, ਉਹ ਫੇਰ ਭਾਵੇਂ ਵੱਢਿਆ ਜਾਵੇ। ਉਹ ਫੇਰ ਉਹ ਢਿੱਲ ਛੱਡ ਵਾਹਵਾ ਖੁੱਲ੍ਹੀ। ਉਹ ਜੇ ਮਿੱਤਰੋ, ਕਰ ਓਏ, ਹੌਲੀ ਹੌਲੀ ਚੁੱਕੀਂ, ਉਹ ਲੱਗੇ ਹੋਣੇ, ਉਹ ਗੁੱਡੇ ਹੋਣੇ ਇੱਥੇ ਕਿਤੇ। ਹੈਂ? ਹੌਲੀ ਹੌਲੀ ਤਾਂਹ ਲਿਆ, ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ। ਪਿਆ ਪੇਚਾ? ਮੈਂ ਤੈਨੂੰ ਕਹਿਣ ਡਿਆ ਨਾ, ਹੌਲੀ ਹੌਲੀ, ਹੌਲੀ ਹੌਲੀ। ਓਏ, ਗੁੱਡਾ ਖਰਾਬ, ਮੈਂ ਫੇਰ ਫੜਾਂ ਫੇਰ। ਸੰਭਾਲ, ਓਏ ਨਹੀਂ। ਓ ਯਾਰ, ਜ਼ਿਆਦਾ ਨਾ ਉਡਾ, ਬਾਅਦ ਚ ਇਹਨੇ ਹੋਰ ਖਰਾਬ ਕਰਨਾ ਈ ਗੁੱਡੇ ਨੇ। ਉਹ ਲਵਜੂ ਗਿਆ ਈ। ਉਹ ਲਵਜੂ ਦੀ ਪੈ ਗਈ ਡੋਰ ਓਏ। ਲਵਜੂ ਦੀ ਪੈ ਗਈ ਡੋਰ। ਉਹ ਵੀ ਮਿੱਤਰੋ ਆ ਗਿਆ ਜੇ ਗੁੱਡਾ ਆਪਣੇ ਉੱਤੇ, ਫੇਰ ਇਹਨੇ ਲੱਗਦਾ ਭਾਵੇਂ ਸਿਆਪਾ ਪੈ ਜੇ। ਉਹ ਪੈ ਗਈ ਡੋਰ। ਮਿੱਤਰੋ, ਲੱਗਦਾ ਇਦਾਂ ਹੀ ਗੁੱਡਾ। ਮਿੱਤਰੋ, ਇਹ ਬੜਾ ਪੰਗਾ ਜਿਹਾ ਲੋਹੜੀ ਤੇ ਵੱਡੇ ਗੁੱਡੇ ਉਡਾਉਣ ਦਾ, ਡੋਰਾਂ ਬੜੀਆਂ ਪੈਂਦੀਆਂ ਏ।
ਮਿੱਤਰੋ, ਆਪਣਾ ਵੱਡਾ ਗੁੱਡਾ ਬਹੁਤ ਚੁੱਕਿਆ ਏ, ਬੜੀ ਡੋਰ ਹੋਇਆ ਸੀ, ਫੜਿਆ ਵੀ ਨਹੀਂ ਗਿਆ।
ਵੀ ਨਹੀਂ ਲੱਥੀ। ਮਿੱਤਰੋ, ਗੁੱਡੇ ਇੰਨੀ ਇੰਨੀ ਡੋਰ ਤੋਂ ਬੋ ਹੋ ਕੇ ਆਉਂਦੇ ਆ ਨਾ, ਕੋਈ ਹਿਸਾਬ ਹੀ ਨਹੀਂ।
ਉਹ ਵੇਖ ਲਓ ਗੁੱਡਾ ਕਿੱਥੇ ਚਲ ਗਿਆ ਥੱਲੇ, ਫੇਰ ਵੀ ਨਹੀਂ ਲੱਥਣ ਦੀ ਡੋਰ। ਉਹ ਆਪਣਾ ਆਹ ਵੇਖੋ, ਕਿੰਨੀ ਡੋਰ ਤੋਂ ਹੀ ਲੈ ਵੀ। ਆਹ ਵੇਖੋ, ਇੰਨੀ ਦੂਰ ਗੁੱਡਾ ਵੱਧ ਗਿਆ ਨਾ ਸਾਡਾ, ਲੱਥ ਗਈ ਜੇ। ਓਏ, ਉਹ ਵੇਖੋ ਕਿੱਥੇ, ਸਾਡਾ ਦਿਖਣਾ ਨਹੀਂ ਏਦਾਂ, ਬੜੀ ਦੂਰ ਗੁੱਡਾ ਵੱਧ ਗਿਆ ਫੇਰ। ਉਹ ਪੇਚਾ ਲੱਗ ਗਿਆ ਈ ਆ, ਔਰੇਂਜ ਨੇ ਚੁੱਕਤਾ ਉਹਨੂੰ। ਆ ਗਿਆ ਈ ਓਏ। Canada, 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 Canada. ਓ ਕੈਨੇਡਾ, ਕੈਨੇਡਾ, ਕੈਨੇਡਾ ਆ ਜਾ, ਕੈਨੇਡਾ, ਕੈਨੇਡਾ। ਓ ਲੈ, ਉਹ ਫੜ ਲਿਆ ਈ ਓਏ। ਆ ਹੈਗਾ ਤੁਹਾਡਾ। ਓਏ, ਇੰਨਾ ਪਾ ਪੇਚਾ ਓਏ।
ਓਏ ਆ ਡੋਰ।
ਓਏ ਡੋਰ ਛੱਡ, ਡੋਰ ਛੱਡ। ਓ ਪੇਚਾ ਪੈ ਗਿਆ ਈ ਔਰੇਂਜ ਗੁੱਡੇ ਨਾਲ ਓਏ। ਓਏ ਆ ਵੀ, ਓਏ ਆ ਵੇ ਡੋਰਾਂ, ਆ ਡੋਰ ਫੜ।
ਡੋਰ ਆ ਡੋਰ। ਇੱਕ ਆਈ।
ਓਏ, ਓ ਲਾਲ ਗੁੱਡਾ ਪੈ ਗਿਆ ਈ ਫੇਰ ਉੱਤੋਂ, ਓਏ ਲਾਲ ਗੁੱਡਾ ਪੈ ਗਿਆ ਈ। ਹੁਣੇ ਕਿਸੇ ਦੀ ਡੋਰ ਪੈ ਗਈ ਹੱਥਾਂ ਲਾਗੋਂ ਤੇ ਹੱਥਾਂ ਲਾਗੋਂ ਹੀ ਗੁੱਡਾ ਗਿਆ ਜੇ ਵੱਢਿਆ ਆਪਣਾ। ਗੁੱਡਾ ਤੁਹਾਨੂੰ ਮੈਂ ਦਿਖਾਉਣਾ ਜੇ ਮੈਨੂੰ ਕਿਤੇ ਦਿਖਦਾ ਤੇ। ਉਹ ਵੇਖੋ ਮਿੱਤਰੋ, ਜਾਣ ਡਿਆ ਗੁੱਡਾ ਆਪਣਾ। ਇਹ ਆਹ ਵੇਖੋ, ਹੱਥੋਂ ਹੀ। ਓਏ ਉਹ ਮਾਮਾ ਕਿੱਡਾ ਘੈਂਟ ਈ ਡਿਜ਼ਾਈਨ ਆ। ਛੇ ਤਵਾ ਹੀ ਲੱਗਦਾ ਮੈਨੂੰ ਤੇ। ਛੇ ਆ ਨਾ? ਡੇਢ ਤਵਾ ਛੱਡਿਆ ਆ। ਤੇ ਹੁਣ ਵੇਹਨੇ ਆ ਕੀ ਗੱਲ ਬਣਦੀ ਗੁੱਡੇ ਨਾਲ। ਐਦਾਂ ਦਾ ਨਾ ਇੱਕ ਗੁੱਡਾ ਹੋਰ ਉੱਡਣ ਡਿਆ ਜੇ, ਇਹ ਤੁਹਾਨੂੰ ਦਿਖਾਉਣਾ ਐ। ਆਹ ਵੇਖੋ, ਐਦਾਂ ਦਾ। ਮਿੱਤਰੋ, ਪੂਰੀ ਗੱਲ ਬਣਦੀ ਜੇ ਗੁੱਡੇ ਨਾਲ। ਪੂਰਾ ਹੈ ਨਾ ਮਿੱਤਰੋ, ਗੁੱਡਾ ਵੀ ਐਡਾ ਸੋਹਣਾ।
ਗੁੱਡਾ ਬੜਾ ਭਾਰਾ ਏ, ਵੇਖੋ ਡੋਰ ਕਿੱਦਾਂ ਛੱਡੀ ਦੀ। ਪੇਚਾ ਲੱਗ ਗਿਆ ਸ਼ਾਇਦ। ਪੇਚਾ ਪੈ ਗਿਆ ਜੇ। ਆ ਗਈ ਏ, ਵੱਢਤੀ ਜੇ ਮਿੱਤਰੋ। ਇੱਕ ਹੋਰ ਆ ਗਈ ਜੇ।
ਓਏ ਟੇਪ ਗਈ।
ਉਹ ਮੱਛੀ ਦਾ ਪੈ ਗਿਆ ਜੇ। ਆ ਗਈ ਜੇ ਮੱਛੀ ਮਿੱਤਰੋ। ਇੱਕ ਉਹ ਅੱਗੇ ਵੀ ਹੈਗਾ ਜੇ ਕਾਲਾ।
ਕਾਲੇ ਨਾਲ ਪੈ ਚੱਲਾ ਹੀ ਲੱਗਦਾ।
ਕਾਲਾ ਉੱਪਰ ਜੇ। ਤਾਂਹ ਕਰੋ। ਸ਼ਾਹ ਜੀ, ਆ ਖਿੱਚੋ ਇੱਕ ਮਿੰਟ। ਹੋ ਗਿਆ ਜੇ।
ਓਏ, ਉਹ ਲੱਗਦਾ ਗੁੱਡਾ ਸੀ।
ਉਹ ਉੱਤੇ ਕਾਲਾ ਗੁੱਡਾ ਸੀ, ਉਹਦੇ ਕਰਕੇ ਬਹੁਤ
ਕਾਲਾ ਭਾਰਾ ਹੀ ਬੜਾ ਸੀ ਤੇ। ਹੁਣ ਮਿੱਤਰੋ, ਅਸੀਂ ਛੇ ਤਵਾ ਲੈਣ ਚੱਲੇ ਆਂ ਘਰੋਂ। ਉਹ ਮਿੱਤਰੋ, ਆਪਣੇ ਪਰਲੇ ਘਰ ਪਿਆ ਸੀ ਗੁੱਡਾ ਤੇ ਉਹ ਅਸੀਂ ਹੁਣ ਚੱਲੇ ਆਂ ਮਿੱਤਰੋ ਲੈਣ। ਤੇ ਹਵਾ ਪੂਰੀ ਐਂਡ ਆ, ਛੇ ਤਵਾ ਗੁੱਡਾ ਤੁਸੀਂ ਪਿਛਲੇ ਵਲੌਗਾਂ 'ਚ ਵੇਖਿਆ ਹੀ ਆ ਸਾਡਾ। ਆਹ ਗੁੱਡਾ ਹੁਣ ਉਡਾਵਾਂਗੇ ਤੇ ਅਸੀਂ ਹੁਣ ਲੈ ਕੇ ਜਾਂਦੇ ਆਂ। ਤੂੰ ਅੱਗੋਂ ਪਿੱਛੋਂ ਫੜ ਲੈ, ਮੈਂ ਅੱਗੋਂ ਫੜ ਲੈਣਾ। ਚਲ ਆ ਜਾ, ਤੁਹਾਨੂੰ ਮਿਲਦੇ ਆਂ ਮਿੱਤਰੋ। ਇੱਥੋਂ ਚੁਕਾਉਣਾ ਉੱਤੇ ਗੁੱਡੇ ਨੂੰ, ਓਦਾਂ ਜਾਣਾ ਨਹੀਂ ਸੀ ਪੌੜੀਆਂ ਥਾਣੀ। ਆ ਗਿਆ ਜੇ ਮਿੱਤਰੋ ਗੁੱਡਾ ਆਪਣਾ।
ਚੁੱਕ ਚੁੱਕ, ਡੋਰ ਤੇ ਤੋੜ ਲਾ। ਆ ਗਿਆ ਕੋਠੇ ਤੇ, ਇਹਨੂੰ ਤਲਾਵਾਂ ਪਾਉਨੇ ਆ। ਓਏ, ਇਹਨੂੰ ਜੋੜਨਾ ਪੈਣਾ ਈ। ਓਏ, ਇਹਨੂੰ ਜੋੜਨਾ ਪੈਣਾ ਈ ਉੱਤੋਂ।
ਲਓ ਜੀ, ਹੁਣ ਤਲਾਵਾਂ ਪਾਉਣ ਲੱਗੇ ਆ। ਤਲਾਵਾਂ ਪਾਉਣੀ ਬੜੀ ਔਖੀ ਜੇ ਲੈ ਵੀ ਇਹਦੀ। ਵਿਸ਼ਾ ਪੂਰੀ ਫਾਰਮ 'ਚ ਆ ਲੈ ਵੀ। ਵੱਢੂਗਾ ਗੁੱਡੀਆਂ ਮੁੰਡਾ। ਫਾਈਨਲੀ ਤਲਾਂ ਪੈ ਚੱਲੀ ਆ। ਹੁਣ ਦੋਨੇ ਗੁੱਡਾ। ਘੱਟੋ ਘੱਟ ਵੀ 10 ਗੁੱਡੀਆਂ ਵੱਢਣੀਆਂ ਯਾਰ ਨਾ। 10 ਗੁੱਡੀਆਂ ਵੱਢਣੀਆਂ ਚਾਹੀਦੀਆਂ ਯਾਰ ਨਾ।
ਖਰਾਬ ਈ, ਉਹ ਗੱਲ, ਗੁੱਡਾ ਖਰਾਬ ਈ ਸਾਲਾ।
ਚਲੋ ਡਾਓ ਨਹੀਂ ਵੇਨਾ ਹੈ। ਲੈ। ਓਹ ਵਾਹ। ਓਹ ਵਾਹ। ਅਰੇ ਓਏ। ਤਲਾਵਾਂ ਪਾਉਣੇ ਤੇ ਪਾਟੀ ਜਾਣ ਡਿਆ ਆ। ਰਿਪੇਅਰ ਹੁੰਦੀ ਏ ਅਜੇ, ਥੋੜਾ ਜਿਹਾ ਪਾੜ ਗਿਆ ਆ। ਆਹੋ। ਓਏ, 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 ਕੰਨੀ ਦਵਾਉਣ ਲੱਗੇ ਆ ਹਰਮਨਵੀਰ ਕੋਲ। ਮਿੱਤਰੋ, ਆਡੀਅੰਸ ਵੇਖੋ ਕਿੰਨੀ ਵੇਖਣ ਡਈ ਏ, ਕਿੰਨੇ ਕੋਠੇ ਵੇਖਣ ਡਏ ਨੇ। ਫਾਈਨਲੀ ਗੁੱਡਾ ਉੱਡਣ ਲੱਗਾ ਜੇ। ਓ ਵੱਧ ਗਿਆ ਓਏ।
ਓਏ, ਉਹ ਗੁੱਡੀ ਉਹਨਾਂ, ਉਹ ਦਾਨਿਸ਼ ਹੋਣਾਂ ਦੀ ਗੁੱਡੀ ਉੱਤੇ। ਓਏ ਮਿੱਤਰੋ, ਆਪਣਾ ਛੇ ਤਾਵਾ ਉੱਡ ਗਿਆ ਪੂਰਾ ਘੈਂਟ ਜੇ। ਓਏ ਅਮਨ ਨੂੰ ਫੜਾ, ਓਏ ਅਮਨ ਨੂੰ ਫੜਾ ਗੁੱਡਾ। ਓਏ ਗੁੱਡਾ ਪੂਰਾ ਓਕੇ ਰਿਪੋਰਟ ਜੇ। ਸ਼ਾਹ ਜੀ, ਤੋੜਨਾ ਛੱਡੋ ਤੇ ਤੰਗ ਵੇਖ ਲਓ, ਗੁੱਡਾ ਵੱਢਿਆ ਜਾਣਾ ਏ।
ਆਂਹਦਾ ਵੱਢਿਆ ਜਾਣਾ ਏ।
ਮੈਂ ਤੁਹਾਨੂੰ ਕਹਿ ਦੇਣਾ, ਮੈਨੂੰ ਪਤਾ।
ਗੁੱਡਾ ਬਹੁਤ ਭਾਰੀ ਹੋ ਗਿਆ ਇਹ ਲੈ ਵੀ, ਪੂਰੀ ਦਮ ਜੇ। ਉਹ ਵੇਖੋ। ਰੀਲ ਸ਼ੂਟ ਕਰ ਯਾਰ ਤੇਰੀ। ਉਹ ਤੇ ਗੁੱਡਾ ਜੇ ਪੂਰੀ ਦਮ ਜੇ ਲੱਗਾ ਸਿੱਧਾ ਹੀ। ਡੋਰ ਵੇਖ ਲੋ ਕਿੱਦਾਂ ਜਾਂਦੀ ਏ, ਐਦਾਂ ਡੋਰ ਢਿੱਲ ਦੇਣੀ ਪੈਂਦੀ ਜੇ। ਪੇਚਾ ਲੱਗ ਗਿਆ ਜੇ। ਆਓ ਗੁੱਡੇ ਨਾਲ, ਆਓ ਗੁੱਡੇ ਨਾਲ ਲੱਗਾ ਜੇ। ਆਈ ਬੋ! ਹੋ ਗਿਆ ਜੇ, ਹੋ ਗਿਆ ਜੇ, ਹੋ ਜੇ।
ਆ ਘੁੰਮ ਗਿਆ ਏ ਗੁੱਡਾ ਵੀ, ਆ ਗੁੱਡਾ ਘੁੰਮ ਗਿਆ ਏ। ਗੁੱਡਾ ਆਪਣਾ ਘੁੰਮ ਗਿਆ। ਆ ਗਿਆ ਏ, ਗਿਆ ਏ। ਉਹ ਵੇਖੋ, ਬੜੀ ਡੋਰ ਫਿਰਦੀ ਜੇ, ਲੈ ਵੀ।
ਭਾਰਾ ਬਹੁਤ ਜ਼ਿਆਦਾ ਗੁੱਡਾ, ਗੁੱਡਾ ਬਹੁਤ ਜ਼ਿਆਦਾ ਭਾਰਾ ਆ।
ਹਾਂਜੀ। ਆਓ ਜਾਣ ਦਿਆ ਜੇ।
ਇੱਧਰ ਇਹ ਦਸਤਾਨੇ ਪਾੜਤੇ ਨੇ।
ਆਹ। ਉਹ ਜਾਣ ਦਿਆ ਜੇ।
ਮਿੱਤਰੋ, ਐਡਾ ਜ਼ਿਆਦਾ ਗੁੱਡਾ ਭਾਰਾ ਹੋ ਗਿਆ ਸੀ ਨਾ, ਜਿਹਦਾ ਕੋਈ ਹਿਸਾਬ ਨਹੀਂ ਸੀ। ਤੇ ਗੁੱਡਾ ਨਾ ਹੋ ਗਿਆ ਸੀ ਖਰਾਬ, ਉਹ ਇੱਕੋ ਵਲੇਵਾਂ ਉਹਨੇ ਖਾਧਾ, ਐ ਖੱਬੇ ਬੰਨੇ ਨੂੰ ਘੁੰਮਿਆ, ਉਸੇ ਵੇਲੇ ਬੋ ਹੋ ਗਿਆ। ਮਿੱਤਰੋ, ਐਡਾ ਜ਼ਿਆਦਾ ਭਾਰਾ ਸੀ, ਤੁਸੀਂ ਮੇਰੀਆਂ ਉਂਗਲਾਂ ਵੇਖੋ, ਸਾਰੇ ਦਸਤਾਨੇ ਇਹਨੇ ਪਾੜਤੇ ਜੇ। ਬੜਾ ਜ਼ਿਆਦਾ ਭਾਰਾ ਸੀ ਇਹ ਤੇ ਕੋਈ ਫੜਨ ਹੀ ਨਹੀਂ ਦਿਆ, ਕੋਈ ਨਹੀਂ ਫੜਨ ਦਿਆ ਸੀ ਗੁੱਡਾ ਇਹਨਾਂ ਚੋਂ। ਕੋਈ ਨਹੀਂ ਇਹਨਾਂ ਚੋਂ ਗੁੱਡਾ ਫੜਨ ਦਿਆ ਸੀ, ਕੋਈ ਨਹੀਂ, ਤੇ ਕੋਈ ਨਹੀਂ ਫੜਨ ਦਿਆ ਸੀ, ਇਹਨੂੰ ਫੜਾਇਆ ਸੀ। ਹਾਂ। ਛੇ ਤਾਵਾ ਵੇਖੋ ਕਿੱਡੇ ਟੌਪ ਦਾ ਜੇ। ਓਏ ਚੜੋ ਬਲਾ ਗੁੱਡਾ ਆਇਆ ਜੇ ਓਏ। ਡਿਜ਼ਾਈਨ ਕਿੱਡਾ ਸੋਹਣਾ ਜੇ ਓਏ। ਪਤੰਗ ਬਣੀ ਵਿੱਚ।
ਤਿੰਨੇ ਤਿਆਰ ਨੇ, ਵੀਰ ਹੋਣੀ ਤਿਆਰ ਨੇ ਆਪਣੇ ਲੈ ਕੇ ਸੋਹਣਿਓ। ਕਿੱਦਾਂ ਫਿਰ? ਲਓ ਜੀ, ਹੁਣ ਮੁੰਡੇ ਤਿੰਨੇ ਤਿਆਰ ਨੇ ਜੀ ਗੁੱਡੀਆਂ ਉਡਾਉਣ ਤੇ ਨਵੇਂ ਨਵੇਂ ਡਿਜ਼ਾਈਨ ਦੀਆਂ। ਕਿਆ ਬਾਤ ਏ, ਮਿੱਤਰਾਂ ਦੀਆਂ ਗੁੱਡੀਆਂ ਤਿੰਨਾਂ ਦੀਆਂ ਉੱਡ ਚੁੱਕੀਆਂ ਨੇ ਬਸ। ਚਲੋ ਵੀਰ ਜੀ। ਓਏ ਕਿਆ ਬਾਤ ਏ, ਲਓ ਜੀ ਗੁੱਡਾ ਉੱਡ ਚੁੱਕਿਆ ਏ। ਇੱਕ ਵੀਰ ਦਾ ਗੁੱਡਾ ਉੱਡ ਚੁੱਕਿਆ ਏ ਜੀ, ਤੇ ਬਾਕੀ ਹਜੇ ਵੇਟਿੰਗ 'ਚ ਆ। ਲਓ ਜੀ ਮਿੱਤਰੋ, ਦੂਜੇ ਵੀਰ ਨੇ ਵੀ ਗੁੱਡਾ ਉਡਾ ਲਿਆ ਏ ਜੀ। ਲਓ ਜੀ ਮਿੱਤਰੋ, ਆਪਣੇ ਡਿਜ਼ਾਈਨ ਦੇ ਦੋ ਗੁੱਡੇ ਉੱਡ ਚੁੱਕੇ ਨੇ, ਇੱਕ ਹਜੇ ਬਾਕੀ ਆ ਜੀ। ਕਿਆ ਬਾਤ ਏ। ਉਹ ਤੀਜਾ ਗੁੱਡਾ ਵੀ ਉੱਡ ਚੁੱਕਿਆ ਏ ਜੀ। ਮਿੱਤਰੋ, ਤਿੰਨੇ ਗੁੱਡੇ ਆਪਣੇ ਨਵੇਂ ਡਿਜ਼ਾਈਨ ਦੇ ਉੱਡ ਚੁੱਕੇ ਨੇ। ਕਿਆ ਬਾਤ ਏ, ਕਿਆ ਬਾਤ ਏ, ਮਿੱਤਰਾਂ ਨੇ ਗੁੱਡੇ ਉਡਾ ਦਿੱਤੇ ਨੇ ਜੀ।
ਉਹ ਸਭ ਤੋਂ ਪਹਿਲਾਂ ਇਹਦਾ ਵੱਢਿਆ ਗਿਆ ਏ।
ਲਓ ਜੀ ਮਿੱਤਰੋ, ਚਾਂਦ ਵੀਰ ਜੀ ਦਾ ਗੁੱਡਾ ਹੋ ਚੁੱਕਿਆ ਏ ਬੋ। ਚਾਂਦ ਜੀ ਇੱਧਰ ਵੇਖੋ, ਆਪਣੇ ਵੇਖੋ, ਦੋ ਪੂਰੇ ਤਿੰਨੇ ਲੱਗੇ ਪਏ ਨੇ, ਆਨੰਦ ਬੱਝੇ ਪਏ ਨੇ ਜੀ। ਵੇਖੋ ਮਿੱਤਰੋ, ਆ ਕਿਆ ਬਾਤ ਏ।
ਅਮਨ ਓਏ।
ਚਲੋ।
ਅੱਗੇ ਲਾਈਏ, ਪੇਚੇ ਵੱਡੇ ਉੱਡੇ ਈ।
ਕਿਆ ਬਾਤ ਏ, ਲੋਹੜੀ ਦੀ ਰੌਣਕਾਂ ਲੱਗੀਆਂ ਪਈਆਂ ਨੇ ਜੀ। ਗੁੱਡੀ ਚੈੱਕ ਕਰੋ ਅਸਮਾਨ ਤੇ, ਕਿਆ ਬਾਤ ਏ।
ਚਾਰ ਚੁਫੇਰੇ ਗੁੱਡੀ ਗੁੱਡੀ ਹੋਈ ਪਈ ਆ।
ਗੁੱਡੀ ਗੁੱਡੀ ਹੋਈ ਪਈ ਅਸਮਾਨ ਤੇ ਚਾਰ, ਚੈੱਕ ਕਰੋ, ਕਿਆ ਬਾਤ ਏ।
ਲੱਗ ਗਿਆ ਜੀ ਪੇਚਾ। ਮਿੱਤਰੋ, ਪੇਚਾ ਪੈ ਗਿਆ ਜੇ ਇਧਰੋਂ। ਆ ਕਿਆ ਵੜਦਾ ਜੇ, ਉਹ ਵੜਦਾ ਜੇ, ਵੜਦਾ ਜੇ। ਅਨਮੋਲ ਹੀ ਇਧਰ ਆ ਜੇ। ਉਹ ਡੋਰ ਪੈ ਗਈ ਜੀ ਭਾਰੇ ਦੀ। ਉਹ ਵੇਖੋ ਡੋਰ ਕਿੰਨੀ ਏ, ਅਜੇ ਵੀ ਅੱਡ ਅੱਡ ਜਾਣ ਡਿਆ ਆ ਥੱਲੇ ਜੇ।
ਸ਼ਾਇਦ ਪੇਚਾ ਪਿਆ ਜੇ, ਪਤਾ ਨਹੀਂ ਲੱਗਦਾ ਕਿੰਨਾ ਪੇਚਾ ਪੈ ਜਾਂਦਾ ਹੈ ਤੇ।
ਪਿਆ, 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 ਪਿਆ ਕਿਹੜਾ?
ਪਿਆ ਵਿੱਚ।
ਓਏ ਅਮਨ, ਇੱਧਰ ਓਏ।
ਹੱਥ ਮਾਰਨ ਆਇਆ ਥੱਲੋਂ ਹੱਥ। ਉਹ ਗੁੱਡਾ ਹੱਥ ਮਾਰਨ ਲੱਗਾ ਏ, ਉਹ ਵੇਖੋ, ਉਹ ਵੇਖੋ। ਉਹ ਗੁੱਡੀ ਨਾਲ ਪੇਚਾ ਪਿਆ। ਆ ਝਾੜਦਾ ਜੇ ਇੱਕ, ਆ ਜਾਂਦਾ ਜੇ। ਉਹ ਛੋਟੀ ਗੁੱਡੀ ਨਾਲ ਪੇਚਾ ਪਿਆ ਜੇ ਆਪਣਾ, ਆਹ ਲਮਕੀ ਜੇ, ਆਪਣਾ ਗੁੱਡਾ ਉੱਪਰ ਜੇ। ਹੋਰ ਵੀ ਪਈ ਜੇ ਇੱਥੇ ਕਿਤੇ। ਆ ਵੜਦੀ ਜੇ, ਆ ਜਾਂਦੀ ਜੇ, ਆ ਜਾਂਦੀ ਜੇ। ਆ ਡੋਰ ਪਈ ਓ। ਆ ਡੋਰ ਪਈ ਆ। ਇਹਨਾਂ ਪੇਚਾ ਲਾਉਨੇ ਹੁਣ। ਇੱਕ ਉਹ ਗੁੱਡਾ ਉੱਤੇ ਆਉਂਦੇ, ਇਹਦੀ ਸ਼ਾਇਦ ਡੋਰ ਪਈ। ਇੱਥੇ ਡੋਰਾਂ ਬੜੀਆਂ ਪੈਂਦੀਆਂ ਜੇ ਗੁੱਡੇ ਦੀਆਂ। ਆਹ ਵੇਖੋ, ਜਿਹਦੇ ਕਰਕੇ ਗੁੱਡਾ ਵੀ ਬੋ ਹੋ ਜਾਂਦਾ ਆ। ਉਹ ਗੁੱਡਾ ਆ ਗਿਆ ਜੀ। ਆ ਗਿਆ, ਆ ਉਹਨਾਂ ਪੇਚਾ ਪੈ ਗਿਆ ਏ। ਪੇਚਾ ਪੈ ਗਿਆ ਜੇ। ਢਿੱਲ ਦੇ। ਉਹ ਲਮਕ ਗਿਆ ਜੀ ਗੁੱਡਾ ਉਹਦਾ। ਆਪਣਾ ਉੱਪਰ ਜੇ। ਆ ਵੜਦਾ ਜੇ, ਆ ਜਾਂਦਾ ਜੇ, ਆ ਜਾਂਦਾ ਜੇ। ਉਹ ਵੜਦਾ ਜੇ ਗੁੱਡਾ। ਗੁੱਡਾ ਆਪਣਾ ਵੱਧ ਬੜਾ ਗਿਆ ਜੇ। ਉਹ ਦੇਖੋ, ਉਹ ਗੁੱਡਾ ਆਪਣਾ ਖਰਾਬ ਕਰਨ ਡਿਆ ਜੇ। ਉਹ ਘੁੰਮਣ ਲੱਗ ਪਿਆ ਜੇ। ਗੁੱਡਾ ਆਪਣਾ ਫਾਈਨਲੀ ਬੋ ਹੋ ਗਿਆ ਜੇ। ਉਹ ਜਾਣ ਡਿਆ ਜੇ। ਖਰਾਬ ਕਰਨ ਲੱਗ ਪਿਆ, ਇਸ ਕਰਕੇ ਅਲਵਿਦਾ। ਬ੍ਰੇਕ ਹੋ ਗਈ, ਹੁਣ ਰਾਈਸ ਆ ਗਏ ਆ। ਬਸ, ਓਕੇ। ਨਾ, ਨਾ, ਬਸ। ਵੀਰ ਭਰਾ ਚਾਵਲ ਖਾਂਦੇ, ਰਾਈਸ। ਵਿਸ਼ਵ।
ਗੁੱਡਾ ਆ, ਫੜ ਲੋ। ਏ, ਉਹ ਡਿੱਗ ਪਿਆ ਏ। ਮਿੱਤਰੋ, ਹੁਣ ਤੁਸੀਂ ਗੁੱਡੀ ਚੈੱਕ ਕਰੋ, ਐਡੀ ਨਜ਼ਾਰੇ ਵਾਲੀ ਗੁੱਡੀ। ਤੇ ਅੱਜ ਰੱਬ ਦੀ ਮਿਹਰ ਨਾਲ ਐਡੀ ਸੋਹਣੀ ਹਵਾ ਤੇ ਲਾਂਭਾ ਲੱਥ ਗਿਆ ਜੇ ਪਿਛਲੇ 5 ਸਾਲਾਂ ਦਾ। ਇੱਧਰ ਦੇਖੋ, ਆਪਣੇ ਸਾਰੇ ਚੜ੍ਹੇ ਮਿੱਤਰ ਭਰਾ ਕੋਠਿਆਂ ਤੇ, ਕਈ ਚੌਲ ਖਾਂਦੇ ਹੋਏ। ਹਾਂ ਓਏ ਚੌਲ ਐਂਡ।
ਜਾਣਾ ਗੁੱਡਾ ਨਹੀਂ ਉੱਡਣ ਤੇ ਆਹ ਪਾੜ ਲਿਆ ਜੇ। ਇਹ ਟੇਪਿੰਗ ਕਰਨ ਲੱਗੇ ਆ। ਪ੍ਰਿੰਸ ਭਾਈ ਨੇ ਉਡਾ ਤਾ ਜੀ ਗੁੱਡਾ। ਵੇਖੋ ਹੁਣ ਵਾਪਸ ਆਉਂਦਾ ਹੈ ਕਿ ਨਹੀਂ। ਬੜੇ ਔਖੇ ਹੋ ਉਡਾਉਂਦੇ।
ਕਹਿੰਦੇ ਹੁਣ ਹਵਾਈਆਂ ਚੱਲਣ ਲੱਗੀਆਂ ਆ। ਓਏ ਯਾਰ, ਬੋਤਲ ਲਿਆ ਆਉਣੀ, ਸਾਰੇ ਕੋਠੇ ਚੜ੍ਹੇ ਆ। ਲੈ ਓਏ, ਰਹਿ ਚਲਾਉਣਗੇ। ਓਏ, ਓਏ, ਆਹ ਗਲਤ ਜੀ। ਓ। ਫੇਰ ਲੱਗ ਗਈ ਓ, ਗਈ ਓਏ। Last, last, last. ਓ, ਉਧਰ ਚੱਲ ਪਏ ਹੁਣ ਦੂਜੇ ਬੰਨੇ। ਮਿੱਤਰ ਭਰਾ ਪੂਰੇ ਨੱਚਣ ਡਏ ਆ, ਕਹਿੰਦੇ ਨੱਚਣਾ ਹੁਣ। ਤੇ ਚੱਲਣ ਲੱਗਾ ਜੇ ਮਿੱਤਰੋ ਨਾਰ। ਓਹੋ, ਕਹਿੰਦੇ ਪੂਰਾ ਨਾਰ ਨਾਰ। ਠਾਹ ਲਾਣੀ ਆ, ਠਾਹ ਲਾਣੀ ਆ, ਠਾਹ ਲਾਣੀ ਆ। ਕਿੰਨੀ ਵਧੀਆ ਚੀਜ਼ ਹੀ ਆ ਨਾ, ਪਿੱਟ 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 ਪਿੱਟ। ਓਏ ਆਹ ਬੜੇ ਵਧੀਆ ਹੀ ਆ। ਪਿੱਟ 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 ਪੈਕਟ ਜਿਹੇ ਇੱਥੇ। ਸਪੀਕਰ ਜਿਹੜੇ ਉੱਤੇ ਚੜ੍ਹਾਏ ਆ, ਥੱਲੇ ਲਾਹੁਣ ਲੱਗੇ ਆ ਤੇ ਫਿਰ ਤੁਹਾਨੂੰ ਲਾਹ ਕੇ ਮਿਲਦੇ ਆ ਸਪੀਕਰ। ਸਤਿ ਸ੍ਰੀ ਅਕਾਲ।
ਥੱਲੇ ਵੀ ਲਾਉਣੇ
ਆ। ਚੈੱਕ ਕਰੋ ਸਾਡੇ ਤਿੰਨ ਤਾਵੇ ਗੁੱਡੇ, ਦੋ ਆ ਜੇ ਤੇ ਤਿੰਨ ਹੋਰ ਹੈਗਾ ਜੇ ਵੀਰਾਂ ਕੋਲ। ਤੇ ਅਸੀਂ ਇਹ ਕੱਲ੍ਹ ਉਡਾਵਾਂਗੇ।
ਦੋ ਆਪਣੇ ਕੋਲ ਇਹ 'ਚ ਡਿਜ਼ਾਈਨ ਹੋਰ।
ਵੇਖਿਆ ਮਿੱਤਰੋ, ਪੂਰੀ ਗੱਲ ਬਣਾ ਦੇਣੀ ਅੱਜ, ਜਿੱਦਾਂ ਅੱਜ ਪੂਰੀ ਬਣੀ ਸੀ ਗੱਲ, ਇਹ ਕੱਲ੍ਹ ਉਡਾਵਾਂਗੇ ਹੁਣ।
ਜਿਹੜਾ ਡਿਜ਼ਾਈਨ ਪਾਇਆ ਲਿਆਵਾਂ।
ਚੈੱਕ ਕਰੋ, ਇਹ ਮਿੱਤਰੋ ਆਪ ਡਿਜ਼ਾਈਨ ਕੀਤੇ, ਇੱਕ, ਦੋ, ਤਿੰਨ, ਚਾਰ, ਇਹ ਆਪ ਲਾਏ ਆ। ਮੁੰਡੇ ਨੇ ਆਪ ਡਿਜ਼ਾਈਨ ਪਾਇਆ ਜੇ ਮੁੱਛਾਂ ਵਾਲਾ, ਦੋ ਅੱਖਾਂ ਤੇ ਮੁੱਛਾਂ। ਵਾਹ, ਨਾਈਸ। ਹੁਣ ਮਿੱਤਰ ਪਿਆਰੇ ਨੱਚ ਨੁੱਚ ਕੇ, ਗੁੱਡੀਆਂ ਗਾਡੀਆਂ ਉਡਾ ਕੇ ਆ ਗਏ ਆ ਜੀ ਹੁਣ ਖਾਣ ਪੀਣ। ਉਹ ਠੰਡਾ ਕਿੱਡਾ ਕਿੱਡਾ ਵਧੀਆ ਈ ਪੀਜ਼ਾ ਓਏ, ਤੇਰਾ ਭਲਾ। ਇਹ ਸੀਗੀ ਮਿੱਤਰੋ ਅੱਜ ਦਾ ਸਾਡਾ Lohri vlog, ਤੇ ਸਾਰੇ ਜਣੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅਸੀਂ ਹੁਣ ਤੁਹਾਨੂੰ ਮਿਲਦੇ ਆ ਮਕਰ ਸੰਕ੍ਰਾਂਤੀ ਵਾਲੇ ਵਲੌਗ ਵਿੱਚ।